ਮਾਨਜੋਗ ਬੀਐਸਐਸਪੀ ਸਾਹਿਬ ਸ੍ਰੀ ਅਜੀਤ ਗਾਂਧੀ ਆਈਪੀਐਸ ਉਹਨਾਂ ਜਿਹੜੇ ਵਿਸ਼ਾ ਅਧਿਸ਼ਾ ਤਹਿਤ ਜਿਹੜਾ ਅਸੀਂ ਇੱਕ ਕੱਲ ਸਾਂਝਾ ਆਪਰੇਸ਼ਨ ਜਿਹੜਾ ਆਇਆ ਸੀ ਜਿਹਦੇ ਤਹਿਤ ਇਨਸਪੈਕਟਰ ਵਰुण ਕੁਮਾਰ ਜਿਹੜੇ ਸਟੂ ਸਿਟੀ ਮੋਗਾ ਨੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਰੈੱਡ ਸਟੋਨ ਹੋਟਲ ਇਹਦੇ ਵਿੱਚ ਜਿਹੜੇ ਉਹਦੇ ਇੱਥੇ ਲਾਉਣ ਵਾਲੇ ਆ ਉਹ ਪਰਮਵੀਰ ਸਿੰਘ ਜਿਹੜਾ ਬਾਹਰੋਂ ਲੜਕੀਆਂ ਲਿਆ ਕੇ ਉਹਨਾਂ ਤੋਂ ਇਹ ਵਪਾਰ ਦਾ ਧੰਦਾ ਕਰਾਉਂਦੇ ਆ ਜਿਹਦੇ ਵਿੱਚ ਇਹਨਾਂ ਨੇ ਰੇਡ ਕੀਤਾ ਰੇਡ ਕਰਨ ਤੇ ਜਿਹੜਾ ਸਾਨੂੰ ਇੱਕ ਆਦਮੀ ਤੇ ਜਿਹੜੀਆਂ 8 ਜਿਹੜੀਆਂ ਲੜਕੀਆਂ ਉਥੋਂ ਬਰਾਮਦ ਹੋਈਆਂ ਤੇ ਇਸੇ ਤਰ੍ਹਾਂ ਹੀ ਜਿਹੜਾ ਇਨਸਪੈਕਟਰ ਹਰਵਿੰਦਰ ਸਿੰਘ ਐਸਐਚਓ ਮੈਣਾ ਨੂੰ ਜਿਹੜੀ ਇਨਫਾਰਮੇਸ਼ਨ ਮਿਲੀ ਸੀ ਜਿਹੜਾ ਸਿਟੀ ਆ ਟੋਟਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇਵਪਾਰ ਦਾ ਧੰਦਾ ਚਲਾਉਂਦੇ ਆ ਇਹਦੇ ਵਿੱਚ ਇਹਨਾਂ ਨੇ ਵੀ ਰੇਡ ਕੀਤਾ ਤੇ ਇਹਦੇ ਤੋਂ 8 ਲੜਕੇ ਤੇ ਜਿਹੜੀਆਂ 10 ਲੜਕੀਆਂ ਜਿਹੜੀਆਂ ਇਹਨਾਂ ਨੂੰ ਕਾਬੂ ਕੀਤਾ ਗਿਆ ਇਹ ਲੜਕੀਆਂ ਜਿਹੜੀਆਂ ਇਹਨਾਂ ਨੂੰ ਸਾਕੀ ਸੈਂਟਰ ਜਿਹੜਾ ਸੀ ਜਿਹੜਾ ਭੇਜ ਦਿੱਤਾ ਸੀ ਤੇ ਰਾਜਪੂਰ ਦੇ ਵਿੱਚ ਤੁਹਾਨੂੰ ਪੇਸ਼ ਕੀਤਾ ਜਾਊਗਾ ਇਹ ਕਿਹੜੇ ਕਿਹੜੇ ਸ਼ਹਿਰਾਂ ਤੋਂ ਲੈ ਕੇ ਆਉਂਦੇ ਸੀ ਇਹ ਵੱਖ-ਵੱਖੇ ਸ਼ਹਿਰਾਂ ਤੋਂ ਲੈ ਕੇ ਆਉਂਦੇ ਸੀ ਇਹ ਉਹ ਲੋਕ ਦੇ ਸੀ ਆ ਉਹ ਵੀ ਰਾਸਤਾ ਸੇ ਪਿੰਡਾਂ ਦੇ ਆਪ ਜਿਵੇਂ ਆ ਚੰਡੇ ਆਣਾ ਸ਼ਰਕੀ ਦਾ ਸੀ ਪਰਮਵੀਰ ਇਸ ਤਰ੍ਹਾਂ ਨੇੜਲੇ ਪਿੰਡਾਂ ਦੇ ਹੀ ਆ ਤੁਹਾਡੇ ਵੱਲੋਂ ਕੀ ਕਰਵਾਈ ਦਿੱਤੀ ਜੀ ਅਸੀਂ ਜਿਹੜਾ ਇਹਦੇ ਵਿੱਚ ਦੋਹਾਂ ਦੇ ਜਿਹੜਾ ਥਾਣਾ ਸਿਟੀ ਦੇ ਵਿੱਚ ਜਿਹੜਾ ਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕੀਤਾ ਤੇ ਸੇਮ ਹੀ ਥਾਣਾ ਮੈਣਾ ਦੇ ਵਿੱਚ ਦੋ ਪਰਚੇ ਦਰਜ ਕੀਤੇ ਆ। ਤੇ ਸਰ ਹੋਟਲ ਵਾਲਿਆਂ ਨੂੰ ਵੀ ਹਦਾਇਤ ਦਿੱਤੀ ਗਈ ਹੈ। ਹੋਟਲ ਵਾਲਿਆਂ ਨੂੰ ਵੀ ਇਹ ਹੀ ਵੈਦ ਕੀਤੀ ਗਈ ਕਿ ਜਿਹੜਾ ਇਹ ਤੁਸੀਂ ਬਾਹਰੋਂ ਜਿਹੜੀਆਂ ਲੜਕੀਆਂ ਲਿਆ ਕੇ ਜਿਹੜਾ ਧੰਨਾ ਕਰਾਉਂਦੇ ਆ ਉਹ ਜਿਹੜਾ ਮਾੜਾ ਕੰਮ ਕਰਦੇ ਉਹ ਤੋਂ ਉਹਦੇ ਤੋਂ ਬਾਜ਼ ਆ ਜਾਣ ਤੇ ਇਸੇ ਤਰ੍ਹਾਂ ਨਾਲ ਤੋਂ ਕਾਰਵਾਈ ਅੱਗੇ ਜਾਰੀ ਰਹਿਣ ਉਹ।